ਵੱਡੀਆਂ ਗੱਡੀਆਂ ਵਾਲੇ ਆ ਰਹੇ ਆ, ਉਹਨਾਂ ਨੂੰ ਪਾ ਰਹੇ ਆ।
ਭਾਜੀ, ਪੈਟਰੋਲ ਹੈਗਾ।
B M W ਵਾਲੇ ਨੂੰ ਪਾਇਆਗਾ।
ਪਾਇਆ ਭਾਜੀ, ਤੀਹ ਲੀਟਰ ਪਾਇਆ।
ਜਿਹੜੇ ਆ ਰੋਡ ਜਾਮ ਕਰਨ ਦੀ ਵੀ ਜਿਹੜੀ ਆ ਤਿਆਰੀ ਕਰ ਰਹੇ ਨੇ। ਪੈਟਰੋਲ ਪੰਪ ਜਿਹੜਾ ਹੈ ਉਸ ਨੂੰ ਬੰਦ ਕੀਤਾ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਲੋਕ ਅਗਰੈਸਿਵ ਹੋ ਰਹੇ ਨੇ।
बंद कर देंगे जी हम तो। पेट्रोल भी पेट्रोल भी है इनके पास, लेकिन डा- डालेंगे नहीं। ये सब कुछ है, लोगों को तड़पाना है इन्होंने। वो जो बड़े बड़े लोग आते हैं, बड़े बड़े लोग आते हैं, उनके लिए रखा हुआ है।
जो बोलते हैं पच्चीस लाख का तेल पोते हैं, उनके लिए रखा हुआ है तेल।
वो बंदा आया, चेक लेके चला गया, चेक दे के चला गया।
ਸਵੇਰ ਤੋਂ ਇੱਕ ਵਜੇ ਤੋਂ ਮੈਂ ਇਹੀ ਦੇਖ ਰਿਹਾ ਵੀਆਈਪੀਆਂ ਦਾ, ਕਲਚਰਾਂ ਦਾ, ਗੱਡੀਆਂ ਆਰਾਮ ਨਾਲ, ਉਹਨਾਂ ਨੂੰ ਕੋਈ ਲਾਈਨ 'ਚ ਨਹੀਂ ਲੱਗ ਰਿਹਾ, ਨਹੀਂ ਕੁਝ ਨਹੀਂ ਹੋ ਰਿਹਾ। B M W ਆਈ ਇੱਕ, ਤੀਹ ਲੀਟਰ ਪਵਾ ਕੇ ਲੈ ਕੇ ਗਈ ਪੈਟਰੋਲ। ਉਦੋਂ ਪਹਿਲਾਂ ਹਮੇ ਇੱਕ ਵਜੇ ਦੇ ਖੜੇ, ਕਹਿ ਰਹੇ ਕਿ ਪੈਟਰੋਲ ਹੈ ਨਹੀਂ, ਹੈ ਨਹੀਂ। ਗੱਡੀ ਵਾਸਤੇ ਕਿੱਥੋਂ ਆਏਗਾ ਪੈਟਰੋਲ?
ਕਿਸੇ ਨੇ ਤੀਹ ਕਿਲੋਮੀਟਰ ਦੂਰ ਜਾਣਾ, ਕਿਸੇ ਨੇ ਚਾਲੀ ਕਿਲੋਮੀਟਰ ਦੂਰ ਜਾਣਾ, ਕਿਸੇ ਨੇ ਪੰਚਕੂਲੇ ਜਾਣਾ, ਕਿਸੇ ਨੇ ਹੁਣ ਮੈਂ ਦੇਖਿਆ ਕਰਾਲੀ ਜਾਣਾ ਜੀ। ਮੈਂ ਮੋਟਰਸਾਈਕਲ ਰੋੜ ਕੇ ਲੈ ਕੇ ਆਇਆ। ਦਸ ਵਜੇ ਦੇ ਖੜੇ ਆ ਜੀ।
ਪੈਟਰੋਲ ਪਾਉਣ ਲਈ ਭਾਜੀ?
ਬਿਲਕੁਲ ਜੀ ਬਿਲਕੁਲ, ਸਵੇਰੇ ਦਸ ਵਜੇ ਦੇ ਖੜੇ ਆ, ਠੀਕ ਹੈ, ਹੁਣ ਤੱਕ ਨਹੀਂ ਮਿਲਿਆ ਪੈਟਰੋਲ। ਪੈਟਰੋਲ ਹੈਗਾ ਕ- ਨੜੇ ਪੈਟਰੋਲ ਹੈਗਾ ਵੀ ਪਾ ਨਹੀਂ ਰਹੇ।
ਇੱਕ ਐਂਬੂਲੈਂਸ ਆਈ ਸੀ, ਏਦਾਂ ਹੀ ਮੁੜ ਕੇ ਲੱਗੀ, ਪੈਟਰੋਲ ਵਾਲੀ ਏਦਾਂ ਹੀ ਮੁੜ ਕੇ ਗਈ ਹੈ ਜੀ, ਐਵੇਂ ਹੀ ਮੋੜਤੀ।
ਐਂਬੂਲੈਂਸ ਨੂੰ ਵੀ ਪੈਟਰੋਲ ਨਹੀਂ ਪਾਇਆ?
ਬਿਲਕੁਲ ਨਹੀਂ ਪਾਇਆ ਜੀ।
ਪੀਪੀਆਂ ਪਈਆਂ ਸਾਰੀਆਂ ਦਿਖਾ ਦੇਣ ਕਿ ਲੋਕ ਆਪਣੀਆਂ ਵੱਡੀਆਂ ਵੱਡੀਆਂ ਕੈਨੀਆਂ ਲੈ ਕੇ ਨਾਲ ਆਏ ਹੋਏ ਨੇ ਤਾਂ ਕਿ ਪੈਟਰੋਲ ਦੀ ਜਿਹੜੀ ਸਮੱਸਿਆ ਉਸ ਦੇ ਨਾਲ ਲੜਿਆ ਜਾ ਸਕੇ। ਅੰਕਲ ਜੀ, ਤਾਂ ਬਾਲਟੀ ਦਾ ਪਾਣੀ ਵਗੈਰਾ ਭਰਨ ਜਾਂਦੇ ਆ ਲੋਕ, ਤੁਸੀਂ ਅੱਜ
क्या करें, पार्टी सर जाएगी हमारी अब।
गाड़ी ਪੈਟਰੋਲ ਔਰ ਡੀਜ਼ਲ ਕੇ ਬਗੈਰ ਬਿਲਕੁਲ ਵੀ ਸਰਵਾਈਵ ਨਹੀਂ ਕਰੂਗਾ, ਬਿਲਕੁਲ ਨਹੀਂ ਸਰਤਾ।
नहीं सरेगा सर।
ਪੈਟਰੋਲ ਪੰਪ ਦੇ ਇਸ ਵੇਲੇ ਕੋਲ ਖੜੇ ਹੋਏ ਆ, ਸੁਹਾਣੇ ਦੇ ਬਿਲਕੁਲ ਸਾਹਮਣੇ ਹੋਮਲੈਂਡ ਦੇ ਕੋਲ, ਜਿੱਥੇ ਰੋਡ ਦੇ ਉੱਤੇ ਤੁਸੀਂ ਕਰਾਊਡ ਜਿਹੜਾ ਹੈ ਉਹ ਦੇਖ ਸਕਦੇ ਹੋ, ਕਿੰਨਾ ਜ਼ਿਆਦਾ ਕਰਾਊਡ ਜਿਹੜਾ ਹੈ ਉਹ ਵਧਿਆ ਹੋਇਆ, ਕਿਉਂਕਿ ਅੱਗੇ ਇਸ ਦੇ ਜਿਹੜਾ ਹੈ ਉਹ ਪੈਟਰੋਲ ਪੰਪ ਆ ਤੇ ਲੋਕ ਪੈਟਰੋਲ ਪਵਾਉਣ ਲਈ ਜਿਹੜਾ ਹੈ ਉਹ ਜੱਦੋ-ਜਹਿਦ ਕਰ ਰਹੇ ਨੇ, ਜਿਸ ਕਰਕੇ ਇੱਥੇ ਵੱਡਾ ਇੱਕ ਜਿਹੜਾ ਉਹ ਜਾਮ ਲੱਗ ਚੁੱਕਿਆ। ਤਾਂ ਤਸਵੀਰਾਂ ਤੁਸੀਂ ਇਸ ਵੇਲੇ ਦੀਆਂ ਤੁਹਾਡੇ ਨਾਲ ਸੁਹਾਣਾ ਅ, ਦੀਆਂ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬਹੁਤ ਹੀ ਵੱਡਾ ਇੱਕ ਜਾਮ ਲੱਗਿਆ ਵਾ। ਇਹ ਸਾਰੀਆਂ ਗੱਡੀਆਂ ਜਿਹੜੀਆਂ ਪੈਟਰੋਲ ਅ, ਜਿਹੜਾ ਆ ਪਵਾਉਣ ਦੇ ਲਈ ਜਿਹੜੀਆਂ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਤਾਂ ਕਿ ਪੈਟਰੋਲ ਜਿਹੜਾ ਆ ਉਹ ਪਵਾਇਆ ਜਾਵੇ। ਅ, ਗੱਡੀਆਂ ਵਿੱਚ ਪੈਟਰੋਲ ਜਿਹੜੇ ਉਹ ਖਤਮ ਹੋ ਰਹੇ, ਤਾਂ ਵੱਡੀ ਸਮੱਸਿਆ, ਵੱਡੀ ਕਿੱਲਤ ਦਾ ਜਿਹੜਾ ਆ ਉਹ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਲੋਕਾਂ ਨਾਲ ਗੱਲਬਾਤ ਵੀ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕਰ ਲੈਂਦੇ ਆ। ਕੀ ਹਾਲ ਆ ਬਾਈ? ਬਾਈ, ਪ- ਪੈਟਰੋਲ ਪਾਵਾਉਣ ਲਈ ਖੜੇ ਹੋ?
ਹਾਂਜੀ ਹਾਂਜੀ।
ਕਿੰਨੇ ਕਿੰਨੇ ਕੁ ਟਾਈਮ ਤੋਂ ਖੜੇ ਹੋ?
ਭਾਜੀ, ਅੱਧਾ ਪੌਣਾ ਘੰਟਾ ਹੋ ਗਿਆ।
ਅੱਛਾ, ਤੇ ਭਾਜੀ ਵੈਸੇ ਮਤਲਬ ਕੀ ਕੰਮ ਕਾਰ ਕਰਦੇ ਹੋ?
ਭਾਜੀ, ਕੈਬ ਦਾ।
ਹੈਂ?
ਕੈਬ ਦਾ ਕੰਮ ਭਾਜੀ।
ਕੈਬ ਦਾ ਲੱਗਦਾ ਕਿ ਕੰਮ ਸਾਰਾ ਇਸ ਤਰ੍ਹਾਂ ਰੁਕ ਸਕਦਾ ਹੈ ਜੀ?
ਰੁਕ ਗਿਆ ਭਾਜੀ, ਰੁਕ ਗਿਆ, ਸਵੇਰ ਦੇ ਖਾ- ਖਾਲੀ ਬੈਠੇ ਘਰੇ
ਜੀ। ਸੋ ਕੈਬ ਵਾਲੇ ਵੀਰ ਵੀ ਜਿਹੜੇ ਹੈਗੇ ਆ, ਇਹ ਕਹਿ ਰਹੇ ਨੇ ਕੰਮ ਜਿਹੜਾ ਬਿਲਕੁਲ ਉਹ ਰੁਕਿਆ ਹੋਇਆ ਵਾ। ਤਸਵੀਰਾਂ ਦੇਖ ਸਕਦੇ ਹੋ, ਗੱਡੀਆਂ ਆਪਸ ਵਿੱਚ ਖਹਿ ਰਹੀਆਂ ਨੇ ਤੇ ਅ, ਕਿੱਲਤ ਜਿਹੜੀ ਆ ਉਹ ਵੱਡੀ ਪੈਟਰੋਲ ਦੀ, ਅ, ਡੀਜ਼ਲ ਦੀ ਜਿਹੜੀ ਆ ਕਿੱਲਤ ਦੇ ਨਾਲ ਲੋਕ ਜਿਹੜੇ ਜੂਝ ਰਹੇ ਨੇ। ਸੋ ਲੰਬੀ ਤ- ਜਿਹੜੀ ਆ ਕਤਾਰ ਜਿਹੜੀ ਆ ਲੱਗੀ ਹੋਈ, ਲੰਬੀ ਲਾਈਨ ਲੱਗੀ ਹੋਈ ਆ, ਲੋਕ ਜੱਦੋ-ਜਹਿਦ ਕਰਕੇ ਪੈਟਰੋਲ ਪਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰ ਰਹੇ। ਸੋ ਇਹ ਇੱਕ ਵੱਡੀ ਲੰਬੀ ਲਾਈਨ ਤੁਸੀਂ ਦੇਖ ਸਕਦੇ ਹੋ, ਇਹ ਸੁਹਾਣੇ ਦੇ ਮੂਹਰੇ ਜਿਹੜੀ ਆ ਲੰਬੀ ਲਾਈਨ ਹੈਗੀ ਆ, ਜਿੱਥੇ ਲੋਕ ਜਿਹੜੇ ਹੈਗੇ ਆ ਅ, ਇਸ ਲੰਬੀ ਲਾਈਨ ਦੇ ਵਿੱਚ ਲੱਗੇ ਨੇ ਪੈਟਰੋਲ ਤੇ ਡੀਜ਼ਲ ਪਾਉਣ ਦੇ ਲਈ। ਤਾਂ ਵੱਡਾ ਜਿਹੜੀ ਵੱਡੀ ਇੱਕ ਅਪਡੇਟ ਜਾਂ ਵੱਡਾ ਵੱਡੀ ਆਪਾਂ ਕਹਿ ਸਕਦੇ ਖਬਰ ਹੈਗੀ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਵੱਡਾ ਜਿਹੜਾ ਕ੍ਰਾਈਸਿਸ ਜਿਹੜਾ ਆ ਉਹ ਆ ਗਿਆ ਆ, ਲੋਕ ਜਿਹੜੇ ਆ ਸਮੱਸਿਆ ਦੇ ਨਾਲ ਜਿਹੜੇ ਆ ਜੂਝ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਲੋਕ ਆਪਣੀਆਂ ਗੱਡੀਆਂ ਦੇ ਵਿੱਚ ਬਹਿ ਕੇ ਪੈਟਰੋਲ ਜਿਹੜੇ ਆ ਡੀਜ਼ਲ ਪਵਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਵਿੱਚ ਲੱਗੇ ਹੋਏ ਨੇ ਤਾਂ ਕਿ ਗੱਡੀਆਂ ਦੀਆਂ ਟੈਂਕੀਆਂ ਜਿਹੜੀਆਂ ਫੁੱਲ ਕਰਾ ਕਰਾ ਲਈਆਂ ਜਾਣ ਅੱਗੇ, ਕਿਉਂਕਿ ਹੜਤਾਲ ਜਿਹੜੀ ਉਹ ਅੱਗੇ ਵੱਧ ਵੀ ਸਕਦੀ ਆ, ਲੰਬਾ ਸਮਾਂ ਵੀ ਲੱਗ ਸਕਦਾ ਆ। ਤਾਂ ਪੈਟਰੋਲ ਦੇ ਹਾਲਾਤ ਵੀ ਜਿਹੜੇ ਤੁਹਾਨੂੰ ਦਿਖਣ ਲੱਗ ਪਏ ਹੋਗੇ, ਕਿਉਂਕਿ ਸਾਹਮਣੇ ਪੈਟਰੋਲ ਆ ਤੇ ਉੱਥੇ ਜਿਹੜੀਆਂ ਗੱਡੀਆਂ ਵੱਡੀ ਗਿਣਤੀ ਦੇ ਵਿੱਚ ਲੱਗੀਆਂ ਹੋਈਆਂ ਨੇ। ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹੈਗੇ ਆ ਕਿ ਲੋਕ ਕਿਸ ਤਰ੍ਹਾਂ ਲਾਈਨਾਂ ਦੇ ਵਿੱਚ ਲੱਗ ਕੇ ਆ, ਤੁਸੀਂ ਦੇਖ ਸਕਦੇ ਹੋ ਰੋਡ ਦੇ ਉੱਤੇ ਜਿਹੜੀਆਂ ਗੱਡੀਆਂ ਖੜੀਆਂ ਹੋਈਆਂ ਨੇ। ਕੀ ਹਾਲ ਹੈ ਬਾਈ ਜੀ? ਤਾਂ ਗੱਡੀਆਂ ਲੋਕ ਜਿਹੜੇ ਆਪਣੇ ਗੱਡੀਆਂ ਦੇ ਵਿੱਚੋਂ ਬਾਹਰ ਗੱਡੀਆਂ ਨੂੰ ਖੜਾ ਕਰਕੇ ਬੰਦ ਕਰਕੇ ਗੱਡੀਆਂ ਦੇ ਵਿੱਚੋਂ ਬਾਹਰ ਜਿਹੜਾ ਆ ਗਏ ਨੇ। ਕੀ ਹਾਲ ਹੈ ਬਾਈ ਜੀ? ਭਾਜੀ, ਕਿੰਨੀ ਕੁ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਜੀ?
ਵੀਰੇ, ਸਮੱਸਿਆ ਤਾਂ ਬਹੁਤ ਜ਼ਿਆਦਾ ਹੋ ਰਹੀ ਹੈ, ਪੁੱਛੋ ਨਾ। ਘੱਟੋ ਘੱਟ ਮੈਨੂੰ ਲੱਗਦਾ ਡੇਢ ਘੰਟਾ, ਦੋ ਘੰਟੇ ਹੋ ਗਏ ਮੈਨੂੰ ਉਰੇ ਖੜ੍ਹੇ ਨੂੰ।
ਹੂੰ
ਪੈਟਰੋਲ ਪਵਾਉਣ ਦੇ, ਪੈਟਰੋਲ ਪਹਿਲਾਂ ਖਤਮ ਕਰਤਾ, ਹੁਣ ਦੇਖੋ ਜੇ ਸੀ ਐਨ ਜੀ ਬਚ ਜੇ।
ਅੱਛਾ, ਮਤਲਬ ਹੁਣ ਉਮੀਦ ਜਿਹੜੀ ਉਹ ਸੀ ਐਨ ਜੀ ਤੇ ਹੈਗੀ ਕਿ ਉਹਦੇ ਨਾਲ ਥੋੜਾ ਚੱਲ ਸਕਦਾ ਜੀ?
ਹੂੰ। ਹੋ ਸਕਦਾ ਵੀ ਉਹਦੇ ਨਾਲ ਚੱਲੇ ਮਾੜਾ ਮੋਟਾ, ਨਹੀਂ ਤਾਂ ਫਿਰ ਧੱਕਾ ਹੀ ਕਰ ਰੱਖਿਆ ਸਰਕਾਰ ਨੇ।
ਲੱਗਦਾ ਕਿ ਪੈਟਰੋਲ ਅਗਰ ਖਤਮ ਹੁੰਦਾ ਤਾਂ ਕਿਹੋ ਜਿਹੇ ਹਾਲਾਤ ਜਿਹੜੇ ਦੇਖਣੇ ਪੈ ਸਕਦੇ ਆ?
ਵੀਰੇ, ਬਹੁਤ ਮਾੜੇ ਹਾਲਾਤ ਨੇ, ਕੁਛ ਨਹੀਂ ਕਹਿ ਸਕਦੇ ਇਸ 'ਤੇ, ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ। ਤੇ।
ਸੋ ਲੋਕ ਜਿਹੜੇ ਆ ਉਹ ਜਦੋਜਹਿਦ ਕਰ ਰਹੇ ਨੇ, ਕਹਿੰਦੇ ਬਹੁਤ ਮਾੜੇ ਹਾਲਾਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਸਕਦਾ। ਮੈਂ ਇੱਕ ਵਾਰੀ ਤਸਵੀਰ ਜਿਹੜਾ ਹੈ ਉਹ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇਵੇ ਥੋੜਾ ਉੱਪਰ ਕੈਮਰਾ ਕਰਕੇ ਕਿ ਕਿਸ ਤਰ੍ਹਾਂ ਪੈਟਰੋਲ ਦੇ ਉੱਤੇ, ਪੈਟਰੋਲ ਪੰਪ ਦੇ ਉੱਤੇ ਜਿਹੜੀਆਂ ਲਾਈਨਾਂ ਲੱਗੀਆਂ ਵਾ, ਲੋਕ ਪੈਟਰੋਲ ਪਵਾਉਣ ਲਈ ਜਦੋਜਹਿਦ ਜਿਹੜੇ ਕਰ ਰਹੇ ਨੇ। ਗੱਡੀਆਂ ਦਾ ਜਿਹੜਾ ਜਾਮ, ਵੱਡਾ ਕਰਾਊਡ ਜਿਹੜਾ ਲੱਗਿਆ ਹੋਇਆ, ਆਪਸ ਵਿੱਚ ਗੱਡੀਆਂ ਜਿਹੜੀਆਂ ਫਸਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਇਹ ਤਸਵੀਰਾਂ ਜਿਹੜੀਆਂ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪੈਟਰੋਲ ਪੰਪ ਦੀਆਂ। ਸੁਹਾਣੇ ਦੇ ਕੋਲ ਜਿਹੜਾ ਇਹ ਪੈਟਰੋਲ ਪੰਪ ਹੈਗਾ ਆ ਮੋਹਾਲੀ ਸਰਵਿਸ ਸਟੇਸ਼ਨ ਦੇ ਨਾਂ ਤੋਂ, ਜਿੱਥੇ ਵੱਡੀ ਜਿਹੜੀ ਸਮੱਸਿਆ ਲੋਕਾਂ ਵਿੱਚ ਦੇਖਣ ਨੂੰ ਜਿਹੜੀਆਂ ਮਿਲ ਰਹੀ ਆ। ਲੋਕ ਤੁਹਾਨੂੰ ਮੇਨ ਪੈਟਰੋਲ ਪੰਪ ਜਿੱਥੋਂ ਪੈਟਰੋਲ ਪੈ ਰਿਹਾ ਉੱਥੇ ਦੀਆਂ ਵੀ ਤੁਹਾਨੂੰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਕਰਾਊਡ ਜਿਹੜਾ ਵੱਧ ਗਿਆ, ਲੋਕ ਆਪਸ ਦੇ ਵਿੱਚ ਬਹਿਸ ਵੀ ਕਿਤੇ ਨਾ ਕਿ ਕਈ ਪੈਟਰੋਲ ਪੰਪਾਂ ਤੋਂ ਬਹਿਸ ਦੀਆਂ ਖਬਰਾਂ ਵੀ ਜਿਹੜੀਆਂ ਸਾਹਮਣੇ ਆ ਰਹੀਆਂ। ਲੋਕਾਂ 'ਚ ਇੱਕੋ ਹੀ ਦੌੜ ਜਿਹੜੀ ਲੱਗ ਚੁੱਕੀ ਆ ਕਿ ਟੈਂਕੀ ਜਿਹੜੀ ਆ ਉਹ ਫੁੱਲ ਕਰਾ ਲਈ ਜਾਵੇ, ਟੈਂਕੀ ਫੁੱਲ ਕਰਾ ਲਈ ਜਾਵੇ ਤਾਂ ਕਿ ਸਮੱਸਿਆ ਜਿਹੜੀ ਆ ਸੋਲਵ ਹੋਵੇ। ਟੈਂਕੀ ਫੁੱਲ ਕਰਾ ਕੇ ਕੁਝ ਦਿਨ ਤੱਕ ਘੱਟੋ ਘੱਟ ਜਿਹੜੇ ਆ ਉਹ ਕੱਢੇ ਜਾਣ ਇਹਨਾਂ ਪੈਟਰੋਲ ਪੰਪਾਂ ਦੇ ਉੱਤੇ, ਜਿਹੜਾ ਇੱਕ ਵਾਰੀ ਪੈਟਰੋਲ ਪਵਾ ਕੇ ਕੁਝ ਦਿਨ ਜਿਹੜੇ ਆ ਜ਼ਰੂਰ ਉਹ ਕੱਢੇ ਜਾਣ ਤਾਂ ਕਿ ਸਮੱਸਿਆ ਜਿਹੜੀ ਆ ਕੁਝ ਸਮੇਂ ਦੇ ਲਈ ਜਿਹੜੀ ਆ ਰਾਹਤ ਮਿਲ ਸਕੇ। ਪਰ ਜੇ ਅਗਰ ਸਟ੍ਰਾਈਕ ਜਿਹੜੀ ਆਉਣ ਵਾਲੇ ਸਮੇਂ ਵਿੱਚ ਅੱਗੇ ਵੱਧਦੀ ਆ ਤਾਂ ਸਮੱਸਿਆ ਜਿਹੜੀ ਜ਼ਿਆਦਾ ਵੱਧ ਸਕਦੀ ਆ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਇਹ ਕਿਸ ਤਰ੍ਹਾਂ ਲੋਕ ਜਿਹੜੇ ਆਪਸ ਵਿੱਚ ਜਦੋਜਹਿਦ ਕਰ ਰਹੇ ਨੇ, ਗੱਡੀਆਂ ਦੇ ਵਿੱਚ ਜਾਂ ਫਿਰ ਆਪਣੇ ਮੋਟਰਸਾਈਕਲ ਸਕੂਟਰੀਆਂ ਨੂੰ ਲੈ ਕੇ ਲੋਕ ਜਿਹੜੇ ਆ ਉਹ ਖੜੇ ਹੋਏ ਨਜ਼ਰ ਆ ਰਹੇ। ਤਾਂ ਇੱਥੇ ਟੈਂਕਰ ਜਿਹੜੇ ਆ ਲੋਕਾਂ ਦੇ ਹੱਥਾਂ ਦੇ ਵਿੱਚ ਟੈਂਕਰ ਨੇ, ਟੈਂਕਰ ਲੋਕਾਂ ਵੱਲੋਂ ਭਰਵਾਏ ਜਾ ਰਹੇ। ਬਾਈ ਜੀ, ਟੈਂਕਰ ਹੀ ਲਿਆਂਦਾ ਨਾਲ, ਟੈਂਕਰ ਭਰ ਕੇ ਲੈ ਕੇ?
ਨਾ, ਟੈਂਕਰ ਕਾਹਨੂੰ ਲੈ ਕੇ ਜਾਣਾ ਭਰ ਕੇ ਜੀ, ਤਾਂ ਪੰਜਾਹ ਲੀਟਰ ਲੈ ਕੇ ਜਾਣਾ ਜੀ। ਆ ਦੇਖੋ, ਹੋਰ ਕੀ ਜੀ।
ਨਹੀਂ, ਇਹ ਤੁਹਾਡੇ ਲਈ ਤਾਂ ਟੈਂਕਰ ਹੀ ਹੈ, ਟਰੱਕ ਵਾਲਾ ਟੈਂਕਰ ਨਹੀਂ ਹੈ, ਛੋਟਾ, ਤੁਹਾਡੇ ਲਈ ਤਾਂ ਟੈਂਕਰ ਹੀ ਹੈ, ਕੁਝ ਸਮਾਂ ਨਿਕਲੂਗਾ।
ਨਾ ਸਾਡੇ ਇਹ ਤਾਂ ਟੈਂਕਰ ਨਾਲ ਜੀ।
ਕੀ ਸੋਚ ਕੇ ਭਾਜੀ ਲੈ ਕੇ, ਕੀ ਦਿਮਾਗ 'ਚ ਚੱਲ ਰਿਹਾ ਜੀ?
ਕਿਆ ਪਤਾ ਜੀ ਹੁਣ ਕਿੰਨਾ ਟਾਈਮ ਲੱਗੂਗਾ ਜੀ। ਹੂੰ ਦਸ ਪੰਜ ਦਿਨ ਲੱਗਣ, ਚਾਰ ਦਿਨ ਲੱਗਣ ਜੀ, ਕੁਝ ਨਹੀਂ ਪਤਾ ਜੀ। ਹੂੰ।
ਸੋ ਆ ਤੁਸੀਂ ਦੇਖ ਸਕਦੇ ਹੋ ਭਾਜੀ, ਇੱਕ ਵਾਰੀ ਮਾੜਾ ਜਿਹਾ ਪਿੱਛੇ ਹੋ ਕੇ ਦਿਖਾ ਦਿਓ ਕਿ ਇਸ ਤਰ੍ਹਾਂ ਦੇ ਛੋਟੇ ਛੋਟੇ ਟੈਂਕਰ ਜਿਹੜੇ ਲੈ ਕੇ ਲੋਕ ਪਹੁੰਚੇ ਹੋਏ ਨੇ ਤਾਂ ਕਿ ਪੈਟਰੋਲ ਜਿਹੜਾ ਆ ਉਸ ਨੂੰ ਜਾਂ ਡੀਜ਼ਲ ਨੂੰ ਜਿਹੜਾ ਸੇਵ ਕਰ ਲਿਆ ਜਾਵੇ। ਅੰਕਲ ਜੀ ਹੁਣੀ ਬਾਲਟੀ, ਅੰਕਲ ਜੀ ਤਾਂ ਬਾਲਟੀ ਦਾ ਪਾਣੀ ਵਗੈਰਾ ਭਰਨ ਜਾਂਦੇ ਆ ਲੋਕ, ਤੁਸੀਂ ਅੱਜ
क्या करें, पार्टी सड़ जाएगी हमारी अब।
गाड़ी
क्या लगता है पेट्रोल और डीजल के बगैर बिल्कुल भी सरवाइव नहीं करोगे, बिल्कुल नहीं सरता?
नहीं सरेगा सर, बगैर डीजल नहीं चलेगा, गाड़ी किस तरह चलेंगे?
मुश्किल हो जाएगा।
हाँ, हम तो गन्ने कोल्हू चलाते हैं सर, कैसे चलाएंगे उसको, कैसे बच्चे?
ਕੈਮਰਾਮੈਨ ਕਹੂੰਗਾ ਇੱਕ ਵਾਰੀ ਉੱਪਰੋਂ ਘੁੰਮ ਕੇ ਨਾ ਇੱਧਰ ਸਾਰੇ ਆ ਜੋ ਪ- ਕੈਨੀਆਂ ਪਈਆਂ ਵਾ, ਜੋ ਪੀਪੀਆਂ ਪਈਆਂ, ਸਾਰੀਆਂ ਦਿਖਾ ਦੇਣ ਕਿ ਲੋਕ ਆਪਣੀਆਂ ਵੱਡੀਆਂ ਵੱਡੀਆਂ ਕੈਨੀਆਂ ਲੈ ਕੇ ਨਾਲ ਆਏ ਹੋਏ ਨੇ ਤਾਂ ਕਿ ਪੈਟਰੋਲ ਦੀ ਜਿਹੜੀ ਸਮੱਸਿਆ ਉਸ ਦੇ ਨਾਲ ਲੜਿਆ ਜਾ ਸਕੇ। ਪਰ ਅ, ਧਰਨਾ ਜਿਹੜਾ ਉਹ ਅੱਗੇ ਵੀ ਵੱਧ ਸਕਦਾ, ਜਿਹੜੇ ਅ, ਆਪਰੇਟਰਾਂ ਦਾ ਧਰਨਾ ਅੱਗੇ ਵੀ ਜਿਹੜਾ ਜਾਰੀ ਹੋ ਸਕਦਾ। ਆ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਸੋ ਕਾਫੀ ਜਿਹੜਾ ਲੋਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਸਵੀਰਾਂ ਨੇ ਸਾਰੀਆਂ ਜਿਹੜੀਆਂ ਆ ਅ, ਅ, ਜਿਹੜੀਆਂ ਪੈਟਰੋਲ ਪੰਪ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਵੱਖੋ ਵੱਖਰੇ ਥਾਵਾਂ ਤੇ ਲੋਕ ਜਿਹੜੇ ਆ ਪੈਟਰੋਲ ਪਵਾ ਰਹੇ ਨੇ, ਟੈਂਕੀਆਂ ਦੇ ਵਿੱਚ ਜਿਹੜਾ ਪੈਟਰੋਲ ਪਵਾ ਰਹੇ ਨੇ, ਅ, ਆਪਣੀ ਅ, ਸਮੱਸਿਆ ਦੇ ਨਾਲ ਜਿਹੜਾ ਜੂਝ ਰਹੇ ਨੇ। ਪਰ ਜਿਹੜਾ ਧਰਨਾ ਇਹ ਅੱਗੇ ਵੀ ਵੱਧ ਸਕਦਾ ਆ। ਅਜੇ ਤੱਕ ਧਰਨਾ ਖਤਮ ਹੋਣ ਦੀ ਜਿਹੜੀ ਆ ਕੋਈ ਗੱਲਬਾਤ ਜਿਹੜੀ ਉਹ ਨਹੀਂ ਹੋ ਰਹੀ ਆ। ਸੋ ਇਹ ਸਾਰੀਆਂ ਚੀਜ਼ਾਂ ਨੇ। ਇੱਧਰ ਤੁਸੀਂ ਦੇਖ ਸਕਦੇ ਹੋ ਟੈਂਕੀ ਦੇ ਵਿੱਚ ਜਿਹੜਾ ਪੈਟਰੋਲ ਜਿਹੜਾ ਪਾਇਆ ਪਾਇਆ ਜਾ ਰਿਹਾ, ਪੀਪੀਆਂ ਦੇ ਵਿੱਚ ਇਸ ਤਰ੍ਹਾਂ ਜਿਹੜਾ ਪੈਟਰੋਲ ਨੂੰ ਜਿਹੜਾ ਸਟੋਰ ਕੀਤਾ ਜਾ ਰਿਹਾ ਆ। ਡੀ- ਡੀਜ਼ਲ ਡੀਜ਼ਲ ਬਾਈ, ਡੀਜ਼ਲ ਹੈ, ਅ, ਮਤਲਬ ਪੀ- ਪੀਪੀਆਂ 'ਚ ਪਵਾ ਰਹੇ
सर, डीजल पीपी में बंदे पवा रहे हैं। ये सोच रहे हैं कि मतलब कोई तेल मिलेगा ही नहीं, स्टॉक में अपने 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 घर में स्टॉक रख रहे हैं इसलिए। बाकी हड़ताल उधर से खुल चुकी है, सुनने में आया है। हाँ जी।
ਵੈਸੇ ਦਿਨ ਦੇ ਵਿੱਚ ਕਿੰਨੀਆਂ ਕੁ ਗੱਡੀਆਂ ਇੱਥੇ ਪੈਟਰੋਲ ਪਾਉਣ ਲਈ ਆ ਜਾਂਦੀਆਂ ਸੀ ਜਾਂ ਡੀਜ਼ਲ ਪਾਉਣ ਲਈ?
नॉर्मल वैसे ਗੱਡੀ देखा जाए तो डेढ़ सौ, दो सौ, तीन सौ ਗੱਡੀ आ जाती है सर। तीन तीन सौ को ਗੱਡੀ आ जाती है।
ਤਿੰਨ ਸੌ ਗੱਡੀਆਂ, ਤੇ ਹੁਣ ਵੇ- ਘੰਟੇ ਕੁ 'ਚ ਕਿੰਨੀਆਂ ਆ ਗਈਆਂ?
घंटे तक तो सर पाँच सौ सात सौ ਗੱਡੀ आ गई जी घंटे तक।
ਤੇ ਤੇਲ ਤੁਹਾਡੇ ਕੋਲ ਸਟਾਕ ਕਿੰਨਾ ਕੁ ਬਚਿਆ?
स्टॉक तो सर एक दिन का हो रहा है ना सर कि सर कितना, पाँच हज़ार लीटर पड़ा सर स्टॉक हूँ।
ਪੰਜ ਹਜ਼ਾਰ ਲੀਟਰ ਪੈਟਰੋਲ ਪੜਿਆ ਲੱਗਦਾ ਕਿ?
पेट्रोल तो सर मुक गया है, पेट्रोल खत्म हो चुका है। डीजल डीजल पड़ा है पाँच हज़ार।
ਅੱਛਾ, ਉਹ ਵੀ ਲੱਗਦਾ ਖਤਮ ਹੋ ਜਾਊਗਾ
बस सर खत्म ही है जी। अब देखो आपके आगे लगे पड़ी लाइन टूट नहीं रही है।
ਸੋ ਅ, ਡੀਜ਼ਲ ਜਿਹੜਾ ਉਹ ਕਹਿੰਦੇ ਮਤਲਬ ਕਿ ਥੋੜਾ ਪੰਜ ਹਜ਼ਾਰ ਲੀਟਰ ਤਕਰੀਬਨ ਪਿਆ ਆ, ਪਰ ਪੈਟਰੋਲ ਜਿਹੜਾ ਬਿਲਕੁਲ ਖਤਮ ਹੋ ਚੁੱਕਿਆ। ਇੱਧਰ ਲੋਕ ਆਪਣੇ ਮੋਟਰਸਾਈਕਲ ਲਾ ਕੇ ਖੜੇ ਹੋਏ ਨੇ, ਅ, ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਥੱਲੇ ਬੈਠੇ ਹੋਏ ਨੇ, ਫੋਨ ਮਿਲਾ ਰਹੇ ਆਪਣੇ ਮਿੱਤਰਾਂ ਸੱਜਣਾ ਨੂੰ ਹੈਲਪ ਦੇ ਲਈ। ਬਾਈ ਜੀ, ਬਾਈ ਜੀ, ਕੀ ਹਾਲ ਹੈ ਜੀ?
ਵਧੀਆ ਜੀ, ਵਧੀਆ।
ਪੱਕਾ ਇਹ ਮਤਲਬ ਡੇਰਾ ਹੀ ਲਾਣਾ ਪੈ ਗਿਆ ਪੈਟਰੋਲ ਪੰਪ?
ਬਾਈ ਜੀ, ਡੇਰਾ ਲੱਗ ਗਿਆ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਭਾਜੀ, ਕੀ ਲੱਗਦਾ ਪੈਟਰੋਲ ਬਗੈਰ ਬਿਲਕੁਲ ਸਰਵਾਈਵ ਨਹੀਂ ਕੀਤਾ ਜਾਂਦਾ?
ਬਿਲਕੁਲ ਨਹੀਂ ਜੀ ਹੈ ਜੀ। ਸਾਰੇ ਦੇਖੋ ਤੁਹਾਡੇ ਸਾਹਮਣੇ ਖੜੇ ਨੇ, ਵੀਆਈਪੀ ਗੱਡੀਆਂ ਇੱਥੇ ਖੜੀਆਂ, ਹੁਣ ਪਾ ਲੈ ਗਏ, ਪੰਜ ਛੇ ਗੱਡੀਆਂ ਖੜੀ ਦੀਆਂ ਔਰ ਇੰਨਾ ਧੱਕਾ ਕਰਕੇ ਸਾਡੇ ਨਾਲ ਵੀ ਪੈਟਰੋਲ ਪਵਾ ਲੈ ਗਏ, ਕੁਛ ਤੇ ਕੁਛ ਪਾ ਲੈ ਗਏ। ਯਾਰ ਕਿਆ ਕਰਾਂ ਹੁਣ ਦੱਸ।
ਸਵੇਰ ਦੇ ਖੜੇ ਹਾਂ ਅਸੀਂ, ਸਵੇਰੇ ਦਸ ਵਜੇ ਦੇ ਖੜੇ ਹਾਂ ਜੀ।
ਪੈਟਰੋਲ ਪਾਉਣ ਲਈ ਭਾਜੀ?
ਬਿਲਕੁਲ ਜੀ ਬਿਲਕੁਲ, ਸਵੇਰੇ ਦਸ ਵਜੇ ਦੇ ਖੜੇ ਹਾਂ, ਠੀਕ ਹੈ, ਹੁਣ ਤੱਕ ਨਹੀਂ ਮਿਲਿਆ ਪੈਟਰੋਲ। ਪੈਟਰੋਲ ਹੈਗਾ ਕ- ਨੜੇ ਪੈਟਰੋਲ ਹੈਗਾ ਵੀ ਪਾ ਨਹੀਂ ਰਹੇ। ਡੀਜ਼ਲ ਡੀਜ਼ਲ ਸਵੇਰ ਦਾ ਪਾ ਰਹੇ ਹਾਂ, ਠੀਕ ਹੈ, ਡੀਜ਼ਲ ਮੁੱਕ ਨਹੀਂ ਰਿਹਾ। ਪੈਟਰੋਲ ਦੇਖ ਲਓ ਕਿੰਨਾ ਬੁਰਾ ਹਾਲ ਹੈ ਜੀ। ਦੇਖੋ ਜਨਤਾ ਦੇਖ ਲਓ, ਗਰੀਬ ਜਨਤਾ ਕਿੰਨੀ ਖੜੀ ਹੈ।
ਜ਼ਿੰਮੇਵਾਰ ਕਿਹਨੂੰ ਮੰਨਦੇ? ਇੱਕ ਪਾਸੇ ਟਰੱਕ ਆਪਰੇਟਰ ਨੇ, ਇੱਕ ਪਾਸੇ ਸਰਕਾਰ ਹੈ ਜੀ, ਮੋਦੀ ਸਰਕਾਰ, ਕਿਹਨੂੰ ਜ਼ਿੰਮੇਵਾਰ?
ਮੈਂ ਕਹਿੰਦਾ ਜੀ ਸਰਕਾਰ ਜ਼ਿੰਮੇਵਾਰ ਹੈ ਜੀ।
ਮੈਂ ਕਹਿੰਦਾ ਸਰਕਾਰ ਜ਼ਿੰਮੇਵਾਰ ਹੈ, ਠੀਕ ਹੈ। ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ।
ਮੋਦੀ ਸਰਕਾਰ, ਮੋਦੀ ਸਰਕਾਰ।
ਜ਼ਿੰਮੇਵਾਰ ਜ਼ਿੰਮੇਵਾਰੀ ਸਾਰੀ ਸਰਕਾਰ ਦੀ ਹੈ। ਕਿਵੇਂ ਕੰਟਰੋਲ ਕਰਨਾ, ਠੀਕ ਹੈ, ਕਿਵੇਂ ਸਰਕਾਰ ਚਲਾਉਣੀ ਹੈ, ਸਾਰੀ ਜ਼ਿੰਮੇਵਾਰੀ ਸਰਕਾਰ ਦੀ ਹੈ, ਨਾ ਕਿ ਟਰੱਕ ਆਪਰੇਟਰਾਂ ਦੀ ਹੈ।
ਲੋਕ ਤਾਂ ਇੱਕ ਤਰ੍ਹਾਂ ਮਰਨੇ ਹੀ ਛੱਡ ਦਿੱਤੇ, ਹੁਣ ਲੋਕ ਜਾਣ ਵੀ ਕਿੱਧਰ? ਆਪਸ ਵਿੱਚ ਹੀ ਲੋਕ ਬਹਿਸ ਰਹੇ ਨੇ ਤੇ ਨਾ ਘਰਾਂ ਨੂੰ ਜਾ ਸਕਦੇ ਆ ਜੀ ਮੋਟਰਸਾਈਕਲਾਂ 'ਤੇ ਤੇਲ।
ਮੈਂ ਕਹਿੰਦਾ ਜੀ ਕਈ ਰੋੜ ਕੇ ਲੈ ਕੇ ਆਏ ਆ ਜੀ, ਠੀਕ ਹੈ। ਕਿਸੇ ਨੇ ਕਿਸ- ਕਿਸੇ ਨੇ ਤੀਹ ਕਿਲੋਮੀਟਰ ਦੂਰ ਜਾਣਾ, ਕਿਸੇ ਨੇ ਚਾਲੀ ਕਿਲੋਮੀਟਰ ਦੂਰ ਜਾਣਾ, ਕਿਸੇ ਨੇ ਪੰਚਕੂਲੇ ਜਾਣਾ, ਕਿਸੇ ਨੇ ਹੁਣ ਮੈਂ ਦੇਖਾ ਕਰਾਲੀ ਜਾਣਾ ਜੀ, ਮੈਂ ਮੋਟਰਸਾਈਕਲ ਰੋੜ ਕੇ ਲੈ ਕੇ ਆਇਆ। ਹੁਣ ਇੱਥੋਂ ਦੇਖ ਲਓ ਚਾਲੀ ਕਿਲੋਮੀਟਰ ਦੂਰ ਮੈਂ ਜਾਣਾ ਹੈ, ਹੁਣ ਮੈਂ ਕਿਸ ਤਰ੍ਹਾਂ ਜਾਊਂਗਾ ਜੀ? ਇਹ ਦੱਸ ਸਕਦਾ ਸਰਕਾਰ ਦੱਸੂਗੀ, ਠੀਕ ਹੈ। ਹੁਣ ਮੈਂ ਚਾਲੀ ਕਿਲੋਮੀਟਰ ਮੋਟਰਸਾਈਕਲ ਮੈਂ ਰੋੜ ਕੇ ਲੈ ਕੇ ਜਾਵਾਂ, ਇਹ ਦੱਸੂਗੀ ਸਰਕਾਰ? ਕਿੰਨੀ ਜਨਤਾ ਕਿੰਨੀ ਤੰਗ ਹੋ ਰਹੀ ਹੈ, ਪਬਲਿਕ ਕਿੰਨੀ ਤੰਗ ਹੋ ਰਹੀ ਹੈ, ਠੀਕ ਹੈ, ਸਰਕਾਰ ਨੂੰ ਨਹੀਂ ਪਤਾ?
ਪਰ ਭਾਜੀ ਉਹੀ ਗੱਲ ਆ, ਮੰਨ ਲਓ ਕੋਈ ਐਂਬੂਲੈਂਸ ਆ, ਕਿਸੇ ਨੇ ਬਾਹਰ ਜਾਣਾ ਆ ਜਾਂ ਕੋਈ ਨੂੰ ਐਮਰਜੈਂਸੀ ਆ, ਤਾਂ ਉਹ ਵੀ ਇੱਕ ਵੱਡੀ ਸਮੱਸਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਐਮਰਜੈਂਸੀ।
ਕਿਵੇਂ ਕਿਵੇਂ ਭਾਜੀ?
ਇੱਕ ਐਂਬੂਲੈਂਸ ਆਈ ਸੀ, ਏਦਾਂ ਹੀ ਮੁੜ ਕੇ ਲੈ ਗਈ ਪੈਟਰੋਲ ਵਾਲੀ, ਏਦਾਂ ਹੀ ਮੁੜ ਕੇ ਗਈ ਹੈ ਜੀ, ਐਵੇਂ ਹੀ ਮੋੜਤੀ।
ਐਂਬੂਲੈਂਸ ਨੂੰ ਵੀ ਪੈਟਰੋਲ ਨਹੀਂ ਪਾਇਆ?
ਬਿਲਕੁਲ ਨਹੀਂ ਪਾਇਆ ਜੀ, ਉਹਨੂੰ ਤਾਂ ਪਾ ਦਿੰਦੇ ਐਂਬੂਲੈਂਸ ਨੂੰ।
ਵੀਆਈਪੀਆਂ ਨੂੰ ਪਾ ਰਹੇ ਆ ਬਸ।
ਉਹ ਵੀਆਈਪੀ ਗੱਡੀਆਂ ਖੜੀ ਸੀ, ਉਹ ਪਾ ਲਏ ਗਏ ਉਹਨੂੰ।
ਬਹੁਤ ਬੁਰਾ ਹਾਲ ਹੈ ਜੀ, ਮੈਂ ਕਹਿੰਦਾ ਬਹੁਤ ਬੁਰਾ ਹਾਲ ਹੈ। ਸਰਕਾਰ ਨੂੰ ਸਰਕਾਰ ਨੂੰ ਸੋਚਣਾ ਚਾਹੀਦਾ। ਇਹ ਜਿਹਾ ਦਿਨ, ਇਹ ਜਿਹੇ ਮਾੜੇ ਦਿਨ ਅਸੀਂ ਪਹਿਲਾਂ ਕਦੇ ਨਹੀਂ ਦੇਖੇ ਜੀ, ਠੀਕ ਹੈ। ਮੈਂ ਕਹਿੰਦਾ ਤੀਹ ਬੱਤੀ ਸਾਲ ਉਮਰ ਹੋ ਗਈ, ਠੀਕ ਹੈ, ਅੱਜ ਤੱਕ ਇਹੋ ਜਿਹੇ ਦਿਨ ਅਸੀਂ ਨਹੀਂ ਦੇਖਿਆ ਜੋ ਦਿਨ ਅੱਜ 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 ਦੇਖਣਾ ਪੈ ਰਿਹਾ, ਠੀਕ ਹੈ।
ਧਰਨਾ ਹੁਣ ਇਹ
ਜੇਬ 'ਚ ਪੈਸੇ ਪਏ ਆ ਪਰ ਪੈਟਰੋਲ ਨਹੀਂ ਹੈ। ਕੋਈ ਕਹਿੰਦਾ ਠੀਕ ਹੈ ਜੀ ਤੁਸੀਂ ਡੇਢ ਸੌ ਰੁਪਏ ਲੀਟਰ ਪਾ ਦਿਓ, ਕੋਈ ਕਹਿੰਦਾ ਤੁਸੀਂ ਦੋ ਸੌ ਰੁਪਏ ਲੀਟਰ ਪਾ ਦਿਓ, ਫਿਰ ਵੀ ਨਹੀਂ ਕੋਈ ਸੁਣਵਾਈ ਨਹੀਂ, ਕੋਈ ਕੁਝ ਨਹੀਂ ਹੈ, ਕੋਈ ਜ਼ਿੰਮੇਵਾਰੀ ਨਹੀਂ ਹੈ। ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ, ਬਹੁਤ ਜ਼ਿਆਦਾ ਬੁਰਾ ਹਾਲ ਹੈ।
ਸੋ ਲੋਕਾਂ ਵੱਲੋਂ ਜਿਹੜੀ ਸਰਕਾਰ ਨੂੰ ਕਿਤੇ ਨਾ ਕਿਤੇ ਝਾੜ ਪਾਈ ਜਾ ਰਹੀ ਹੈਗੀ ਆ। ਅ, ਕੀ ਕਹਿਣਾ ਬਾਈ ਤੁਹਾਡਾ, ਕੀ ਕੰਮ ਕਰ
ਮੈਂ ਤਾਂ ਬੈਂਕ 'ਚ ਲੱਗਿਆ, ਬੈਂਕ ਪੈਟਰੋਲ ਖਤਮ ਹੋ ਗਿਆ ਵਾ।
ਮੋਦੀ ਮਰ ਗਿਆ, ਹਾਏ ਹਾਏ ਮੋਦੀ ਹਾਏ ਹਾਏ,
ਹਾਏ ਹਾਏ, ਮੋਦੀ ਮਰ ਗਿਆ, ਹਾਏ ਹਾਏ।
ਮੋਦੀ ਡਰਾਈਵਰਾਂ ਦਾ ਕਸੂਰ ਦੱਸੋ ਕਿਆ ਹੈਗਾ?
ਡਰਾਈਵਰ ਦਾ ਕਸੂਰ ਇੰਨਾ ਕੀ ਭਲਾ ਕਰਦੇ ਆ।
ਹਾਂ, ਭਲਾ ਕਰਦੇ ਆ।
ਸਰਕਾਰ ਸ਼ਰਮ ਕਰ ਲਓ ਥੋੜੀ ਜੀ, ਦੇਖ ਲਓ ਜਨਤਾ ਕਿੰਨੀ ਪਰੇਸ਼ਾਨ ਹੈ, ਜਨਤਾ ਕਿੰਨੀ ਦੁਖੀ ਹੈ।
ਪੰਜਾਹ ਰੁਪਏ ਹੀ ਤੇਲ ਪਾਈ ਜਾਓ, ਪਰ ਬੰਦਾ ਮਰੇਗਾ ਤਾਂ ਨਹੀਂ ਕਮ ਸੇ ਕਮ।
ਵੀਆਈਪੀ ਜਿਹੜੇ ਹੁੰਦੇ ਆ, ਗਨਮੈਨ ਭੇਜਦੇ ਆ ਆਪਣੇ, ਜਾਓ ਤੁਸੀਂ ਗੱਡੀਆਂ ਜਿਹੜੇ ਲਾਈਨ 'ਚ ਲੱਗੇ ਹੁੰਦੇ ਉਹਨਾਂ ਦੇ ਮੂਹਰੇ ਲਾ ਕੇ ਗੱਡੀਆਂ ਭਰ ਭਰ ਕੇ, ਦੋ ਦੋ ਗੱਡੀਆਂ, ਚਾਰ ਚਾਰ ਗੱਡੀਆਂ। ਸਵੇਰ ਤੋਂ ਇੱਕ ਵਜੇ ਤੋਂ ਮੈਂ ਇਹੀ ਦੇਖ ਰਿਹਾ ਵੀਆਈਪੀਆਂ ਦਾ ਕਲਚਰਾਂ ਦਾ, ਗੱਡੀਆਂ ਆਰਾਮ ਨਾਲ, ਉਹਨਾਂ ਨੂੰ ਕੋਈ ਲਾਈਨ 'ਚ ਨਹੀਂ ਲੱਗ ਰਿਹਾ, ਨਹੀਂ ਕੁਝ ਨਹੀਂ ਹੋ ਰਿਹਾ, ਸਾਰੇ ਵੀਆਈਪੀ ਹੈ।
ਦੀ ਹੈ ਸਰਕਾਰ ਵੀਆਈਪੀਆਂ ਦੀ ਹੈ, ਗਰੀਬਾਂ ਦੀ ਨਹੀਂ ਹੈ, ਗਰੀਬ ਆਮ ਜਨਤਾ ਦੀ ਸਰਕਾਰ ਨਹੀਂ ਹੈ।
ਹਾਂ, ਬਸ ਜਾ ਰਹੀਆਂ ਆ ਰਹੀਆਂ। B M W ਆਈ ਇੱਕ ਤੀਹ ਲੀਟਰ ਪਵਾ ਕੇ ਲੈ ਕੇ ਗਈ ਪੈਟਰੋਲ। ਉਦੋਂ ਪਹਿਲਾਂ ਹਮੇ ਇੱਕ ਵਜੇ ਦੇ ਖੜੇ, ਕਹਿ ਰਹੇ ਕਿ ਪੈਟਰੋਲ ਹੈ ਨਹੀਂ, ਹੈ ਨਹੀਂ। ਗੱਡੀ ਵਾਸਤੇ ਕਿੱਥੋਂ ਆਏਗਾ ਪੈਟਰੋਲ? ਮੈਂ ਬੱਤੀ ਜਾਣਾ ਹਸਪੀਟਲ 'ਚ, ਪੰਜਾਹ ਰੁਪਏ ਦਾ ਵੀ ਪੈਟਰੋਲ ਨਹੀਂ ਹੈ ਤਾਂ B M W ਵਾਸਤੇ ਕਿੱਥੇ ਆ ਗਏ ਪੈਟਰੋਲ?
ਕੀ ਲੱਗਦਾ ਵੋਟਾਂ ਪਾ ਕੇ ਤੁਸੀਂ ਉਹ ਸਰਕਾਰ ਬਣਾਉਂਦੇ ਹੋ, ਤੁਸੀਂ ਸੜਕਾਂ ਤੇ ਰੋਲ ਰਹੇ ਹੋ?
ਨਹੀਂ, ਦੇਖੋ, ਇਹਨੇ ਆਮ ਆਦਮੀ ਦਾ ਤਾਂ ਕੋਈ ਹੋਰ ਰੋਲ ਤਾਂ ਹੈ ਨਹੀਂ, ਇਹ ਤਾਂ ਸਰਕਾਰ ਕੇਂਦਰ ਦਾ, ਆਪਣਾ ਭਗਵੰਤ ਮਾਨ ਦਾ ਇਹਦੇ 'ਚ ਕੋਈ ਰੋਲ ਨਹੀਂ ਹੈ, ਠੀਕ ਹੈ ਜੀ। ਕੇਂਦਰ ਦਾ ਸਰਕਾਰ ਦਾ, ਇਹ ਮੁੱਖ ਮੰਤਰੀ ਦਾ ਇਹਦੇ 'ਚ ਕੋਈ ਹੱਥ ਨਹੀਂ। ਜਿਹੜਾ ਸਾਡਾ ਪ੍ਰਧਾਨ ਮੰਤਰੀ ਹੈ, ਨੋਟ ਦੋ ਦੋ ਘੰਟੇ 'ਚ ਉਹਨੇ ਨੋਟ ਬੰਦ ਕਰਦੀ, ਇੰਨੀ ਭੁੱਖ ਮਰੀ ਮਰੀ। ਸਭ ਤੋਂ ਜ਼ਿਆਦਾ ਕੌਣ ਮਰਿਆ? ਗਰੀਬ ਬੰਦਾ।
ਲੋਕਡਾਊਨ 'ਚ ਵੀ ਮਰਿਆ ਗਰੀਬ ਬੰਦਾ, ਕਿਸਾਨਾਂ 'ਚ ਵੀ ਮਰਿਆ ਸਰਦਾਰ ਬੰਦੇ ਵਿਚਾਰੇ ਮਰੇ ਗਰੀਬ ਬੰਦੇ। ਹੁਣ ਮਰੂਗਾ ਕੌਣ? ਮਰੂਗਾ ਗਰੀਬ ਬੰਦੇ। ਸਵੇਰ ਦੇ ਖੜੇ ਹੋਏ ਆ ਵੀ ਜੀ, ਹਮੇ ਹਸਪਤਾਲ ਜਾਣਾ, ਸਾਡੇ ਘਰ ਵਾਲਿਆਂ 'ਚ ਦਵਾਈ ਹੈ, ਸੌ ਕੰਮ ਸਾਡੇ ਹੈਗੇ ਜਿਹੜੇ ਉਹਨੂੰ ਰੁਕੇ ਹੋਏ ਹੈ। ਬਸ ਪੈਟਰੋਲ ਇੰਨਾ ਹੈਗਾ, ਇਹ ਸੌ ਪੰਜਾਹ ਗੱਡੀ ਮੋਟਰਸਾਈਕਲ ਵੀ ਨਹੀਂ ਹੋਣੇ। ਮੈਂ ਕਹਿੰਦਾ ਪੰਜਾਹ ਪੰਜਾਹ ਦਾ ਤੇਲ ਪਾ ਦਿਓ, ਕਿਸੇ ਦੀ ਮਜਬੂਰੀ ਸਮਝ ਕੇ। ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ, ਨਾ ਕਿਸੇ ਨਾਲ ਲੜ ਰਹੇ, ਨਾ ਕਿਸੇ ਨਾਲ ਬਹਿਸ ਕਰ ਰਹੇ ਆ। ਇੱਕ ਵਜੇ ਦੇ ਖੜੇ ਆ, ਮੈਂ ਦੋ ਵਜੇ ਤੱਕ ਸਵੇਰ ਦੇ ਵੀ ਖੜ ਜੂੰਗੇ। ਉਹ ਪੰਜਾਹ ਪੰਜਾਹ ਦਾ ਤੇਲ ਪਾ ਕੇ ਸਾਨੂੰ ਜਾਣ ਦਿਓ ਬਈ। ਤੇ
ਘਰ ਤੱਕ ਤਾਂ ਬੰਦਾ ਘੱਟੋ ਘੱਟ ਪਹੁੰਚ ਜਾਵੇ ਆਪਣੇ।
ਬਿਲਕੁਲ ਜੀ, ਘਰ ਤੱਕ ਤਾਂ ਪਹੁੰਚ ਜੇ ਕਿ ਨਹੀਂ। ਮੈਂ ਚੰਡੀਗੜ੍ਹ ਜਾਣਾ, ਪੰਜਾਹ ਰੁਪਏ ਦਾ ਤੇਲ ਪਵਾ ਦੇ, ਕਿੱਥੇ ਤੱਕ ਖਚੇੜ ਕੇ ਲੈ ਜਾਈਏ? ਬਸ ਜੀ, ਇਹ ਧੱਕਾਸ਼ਾਹੀ ਹੈ। ਆਮ ਆਮ ਜਨਤਾ ਹੀ ਪਰੇਸ਼ਾਨ ਹੁੰਦੀ, ਵੀਆਈਪੀ ਕਦੇ ਨਹੀਂ ਹੁੰਦੀ। ਹਾਂ।
ਸੋ ਇਹ ਤਸਵੀਰਾਂ ਨੇ ਸਾਰੀਆਂ ਦੇਖ ਸਕਦੇ, ਲੋਕ ਆਪਣਾ ਦਰਦ ਬਿਆਨ ਕਰ ਰਹੇ ਆ। ਸਰਕਾਰ ਦੇ ਉੱਤੇ ਸਿੱਧੇ ਤੌਰ ਤੇ ਜਿਹੜੇ ਆ ਉਂਗਲੀਆਂ ਉੱਠ ਰਹੀਆਂ ਨੇ, ਕਿਉਂਕਿ ਮਸਲਾ ਜਿਹੜਾ ਕੱਲ੍ਹ ਦਾ ਚੱਲ ਰਿਹਾ, ਸਟ੍ਰਾਈਕ ਕੱਲ੍ਹ ਦੀ ਚੱਲ ਰਹੀ ਹੈ ਤੇ ਪੈਟਰੋਲ ਤੇ ਡੀਜ਼ਲ ਜਿਹੜਾ ਹੈ ਉਹ ਲੋਕਾਂ ਨੂੰ ਨਹੀਂ ਮਿਲ ਰਿਹਾ। ਇੱਕ ਵਾਰੀ ਤਸਵੀਰਾਂ ਫਿਰ ਮੈਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਦਿੰਦਾ ਕਿ ਕਿਸ ਤਰ੍ਹਾਂ ਜਿਹੜਾ ਆ ਗੱਡੀਆਂ, ਮੋਟਰਾਂ, ਮੋਟਰਸਾਈਕਲਾਂ ਜਿਹੜੇ ਆ ਜਾਂ ਕਾਰਾਂ ਵਗੈਰਾ ਜਿਹੜੀਆਂ ਇੱਥੇ ਲੱਗੀਆਂ ਹੋਈਆਂ, ਲਾਈਨ ਦੇ ਵਿੱਚ ਲੋਕ ਲੱਗੇ ਹੋਏ ਨੇ। ਆ ਲਾਈਨ ਵਿੱਚ ਜਿਹੜੇ ਉਹ ਸਾਰੇ ਮੋਟਰਸਾਈਕਲ ਲੱਗੇ ਹੋਏ ਨੇ ਤਾਂ ਕਿ ਪੈਟਰੋਲ ਜਿਹੜਾ ਇਹਨਾਂ ਵਿੱਚ ਪਵਾਇਆ ਜਾਵੇ, ਪਰ ਇਹ ਇਸੇ ਤਰ੍ਹਾਂ ਪੈਟਰੋਲ ਪੰਪ ਦੇ ਉੱਤੇ ਰਸ਼ ਆ, ਪਰ ਇਹਨਾਂ ਤੱਕ ਜਿਹੜਾ ਹੈ ਪੈਟਰੋਲ ਉਹ ਜਿਹੜਾ ਨਹੀਂ ਪਹੁੰਚ ਰਿਹਾ। ਤਸਵੀਰਾਂ ਜਿਹੜੀਆਂ ਤੁਹਾਨੂੰ ਸਾਰੀਆਂ ਆਪਾਂ ਦਿਖਾ ਰਹੇ ਹੈਗੇ ਆ। ਬਹੁਤ ਹੀ ਜ਼ਿਆਦਾ ਜਿਹੜਾ ਲੋਕਾਂ ਦਾ ਬੁਰਾ ਹਾਲ ਆ, ਕਰਾਊਡ ਜਿਹੜਾ ਲਗਾਤਾਰ ਉਹ ਵੱਧ ਰਿਹਾ ਹੈਗਾ। ਵੱਖੋ ਵੱਖਰੇ ਥਾਵਾਂ ਤੋਂ ਜਿਹੜੇ ਲੋਕ ਪੈਟਰੋਲ ਪਵਾਉਣ ਲਈ ਜਿਹੜਾ ਆ ਪਹੁੰਚ ਰਹੇ, ਪਰ ਹਾਲਾਤ ਜਿਹੜੇ ਆ ਬੇਕਾਬੂ ਹੁੰਦੇ ਜਿਹੜੇ ਨਜ਼ਰ ਆ ਰਹੇ। ਸੋ ਸਟ੍ਰਾਈਕ ਜਿਹੜੇ ਆ ਦੇਖਦੇ ਆ ਕਦੋਂ ਤੱਕ ਖਤਮ ਹੁੰਦੀ। ਅਗਰ ਸਟ੍ਰਾਈਕ ਨਹੀਂ ਖਤਮ ਹੁੰਦੀ ਤਾਂ ਆਉਣ ਵਾਲੇ ਸਮੇਂ 'ਚ ਕਿਹੋ ਜਿਹੇ ਜਿਹੜੇ ਹਾਲਾਤ ਬਣ ਸਕਦੇ ਆ, ਕਿੱਧਰ ਨੂੰ ਹਾਲਾਤ ਜਾਣਗੇ, ਲੋਕ ਕੀ ਕਰਨਗੇ, ਕਿਸ ਤਰ੍ਹਾਂ ਇਸ ਮਸਲੇ ਦੇ ਨਾਲ ਲੜਨਗੇ, ਵੱਡਾ ਸਵਾਲ ਜਿਹੜਾ ਜ਼ਰੂਰ ਉੱਠਦਾ ਹੈਗਾ।
सच्ची बोलूं, मैं बहुत परेशान हूँ, मैं सच्ची बोलूं, मैं तो सबकी परेशानी है।
ਕੱਲਾ ਥੋੜਾ ਪਰੇਸ਼ਾਨ ਹਾਂ,
अगर सब आप किसी का दर्द बांटोगे ना तो दर्द अपने अपने ही जाएगा।
ਤੋਰਿਆ ਇਹਨਾਂ ਨੇ, ਮੋਟਰਸਾਈਕਲ ਵਾਲਿਆਂ ਨੂੰ ਕਿਉਂ ਨਹੀਂ ਪਾ ਰਹੇਗੇ? ਗੱਡੀਆਂ ਵਾਲਿਆਂ ਨੂੰ, ਜਿਹੜੇ ਵੱਡੀਆਂ ਗੱਡੀਆਂ ਵਾਲੇ ਆ ਰਹੇ ਹੈਗੇ।
ਪੰਪ ਵਾਲੇ ਕਿਹੜੇ ਆ? ਪੰਪ ਵਾਲੇ ਕਿਹੜੇ ਆ?
ਪੰਪ ਵਾਲੇ ਪਤਾ ਨਹੀਂ ਕਿਹੜੇ ਆ ਜੀ। ਵੱਡੀਆਂ ਗੱਡੀਆਂ ਵਾਲੇ ਆ ਰਹੇ ਆ, ਉਹਨਾਂ ਨੂੰ ਪਾ ਰਹੇ ਆ।
ਭਾਜੀ ਪੈਟਰੋਲ ਹੈਗਾ।
B M W ਵਾਲੇ ਨੂੰ ਪਾਇਆਗਾ।
ਪਾਇਆ ਭਾਜੀ, ਤੀਹ ਲੀਟਰ ਪਾਇਆ।
हम इतना कहते हैं, हम इतना कहते हैं,
ਆਣ ਕਹਿੰਦਾ ਗਾ ਉਧਰ ਪਿੱਛੇ ਦੀ।
भाजी हम इतना कहते हैं, सौ सौ का डाल दो।
ਖੜਾ ਉਹਦਾ ਤੇਲ ਨਹੀਂ ਪਿਆ ਇੱਥੇ।
ਅੰਕਲ ਪਿੱਛੇ ਦੀ ਪਾਇਆ ਹੀ, ਅਸੀਂ ਆਪ ਦੇਖ ਕੇ ਆ
ਪਿੱਛੋਂ ਦੀ ਕਿਤੋਂ ਨਹੀਂ ਪੈਂਦਾ ਯਾਰ।
सौ सौ रुपए का पेट्रोल डाल दो, बंदे अपने घर जोगे जाने हुए, अगले दिन हमें पता लग जाएगा ना, पैदल आएंगे, पैदल ही हंगामा करेंगे सड़कों पे।
ਸੋ ਲੋਕ ਜਿਹੜੇ ਆ ਮਿੰਨਤਾਂ ਤਰਲੇ ਜਿਹੜੇ ਉਹ ਕੱਢ ਰਹੇ ਨੇ ਕਿ ਚਾਹੇ ਥੋੜਾ ਹੀ ਜਿਹੜਾ ਪੰਜਾਹ ਹਜ਼ਾਰ ਰੁਪਏ ਦਾ, ਸੌ ਸੌ ਰੁਪਏ ਦਾ ਪੈਟਰੋਲ ਇੱਕ ਵਾਰੀ ਪਾ ਦਿੱਤਾ ਜਾਵੇ ਤਾਂ ਕਿ ਲੋਕ। ਸੋ ਲਾਈਨਾਂ ਲੰਬੀਆਂ ਲੱਗੀਆਂ ਹੋਈਆਂ ਨੇ, ਲਾਈਨਾਂ ਦੇ ਵਿੱਚ ਕਾਰਾਂ ਗੱਡੀਆਂ ਖੜੀਆਂ। ਬਾਈ ਜੀ, ਕਿੰਨੇ ਦਾ ਪੈਟਰੋਲ ਪਾ ਕੇ ਲੈ ਕੇ ਜਾਓਗੇ?
ਵੀਰੇ ਟੈਂਕੀ ਫੁੱਲੇ ਕਰਾਵਾਂਗੇ, ਹੁਣ ਕੀ ਪਤਾ ਵੀ ਕਦੋਂ ਤੱਕ ਹੈ ਕਦੋਂ ਤੱਕ ਨਹੀਂ।
ਬਾਈ ਜੀ ਦੇਖੋ, ਪੈਟਰੋਲ ਦੇ ਬਗੈਰ ਲੱਖਾਂ ਦੀ ਗੱਡੀ ਮਿੱਟੀ ਆ ਜੀ ਜੇ ਖੜੀ ਆ ਹਨਾ। ਕੀ ਲੱਗਦਾ ਕਿ ਹਾਲਾਤ ਜਿਹੜੇ ਇਹਨਾਂ ਦੇ ਜ਼ਿੰਮੇਵਾਰ ਕਿਹਨਾਂ ਨੂੰ ਮੰਨਦੇ ਹੋ?
ਸਰਕਾਰਾਂ ਨੂੰ। ਤੁਸੀਂ ਦੇਖ ਸਕਦੇ ਹੋ ਵੀਰੇ ਪਿੱਛੇ ਲਾਈਨਾਂ, ਹੁਣ ਕਦੇ ਅੱਜ ਤੱਕ ਰਸ਼ ਇੰਨਾ ਨਹੀਂ ਦੇਖਿਆ। ਇੱਧਰ ਦੇਖ ਲਓ ਕਿਵੇਂ ਬੰਦੇ ਖੜੇ ਨੇ।
ਕਿੰਨੇ ਕਿੰਨੇ ਵਜੇ ਦੇ ਲਾਈਨ 'ਚ ਖੜੇ ਹੋ?
ਵੀਰੇ ਮੈਨੂੰ ਢਾਈ ਘੰਟੇ ਹੋ ਚੱਲੇ ਖੜੇ ਨੂੰ, ਹੁਣ ਨੰਬਰ ਵਾਰੀ ਆਈ ਆ। ਹੁਣ ਤੁਸੀਂ ਆਪ ਦੇਖ ਲਓ ਵੀ।
ਸੋ ਤਕਰੀਬਨ ਢਾਈ ਘੰਟੇ ਜਿਹੜੇ ਆ ਉਹ ਹੋ ਚੁੱਕੇ ਇਹਨਾਂ ਨੂੰ ਖੜੇ ਨੂੰ।
ਸੋ ਲੋਕ ਜਿਹੜੇ ਆ ਰੋਡ ਜਾਮ ਕਰਨ ਦੀ ਵੀ ਜਿਹੜੀ ਆ ਤਿਆਰੀ ਕਰ ਰਹੇ ਨੇ। ਪੈਟਰੋਲ ਪੰਪ ਜਿਹੜਾ ਉਸ ਨੂੰ ਬੰਦ ਕੀਤਾ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਲੋਕ ਅਗਰੈਸਿਵ ਹੋ ਰਹੇ ਨੇ ਹਾਲਾਤਾਂ ਨੂੰ ਲੈ ਕੇ। ਤਸਵੀਰ ਜਿਹੜੀ ਦੇਖ ਸਕਦੇ ਹੋ, ਤਸਵੀਰ ਦੇਖ ਸਕਦੇ ਹੋ, ਲੋਕ ਅਗਰੈਸਿਵ ਹੋ ਰਹੇ ਨੇ ਕਿ ਜਿਹੜੇ ਆ ਪੈਟਰੋਲ ਜਾਂ ਤਾਂ ਦਿੱਤਾ ਜਾਵੇ। ਇਹ ਸਮੱਸਿਆ ਜਿਹੜੀ ਵੱਡੀ ਜਿਹੜੀ ਅੱਗੇ ਅੱਗੇ ਬਣਦੀ ਜਾ ਰਹੀ ਆ। ਪੈਟਰੋਲ ਪੰਪ ਨੂੰ ਬਿਲਕੁਲ ਬੰਦ ਕੀਤਾ ਜਾ ਰਿਹਾ ਆ। ਬਾਈ ਬਾਈ ਕੀ ਮਤਲਬ ਪੈਟਰੋਲ ਪੰਪ ਹੀ ਬੰਦ ਕਰਨ ਲੱਗੇ?
हमें हम तो बंद कर देंगे जी, हम तो पेट्रोल भी पेट्रोल भी है इनके पास, लेकिन डालेंगे नहीं ये।
एकता बंद होएगी।
सब कुछ लोगों को डरवाना है इन्होंने, कुछ नहीं खाया हुआ, परेशान कर क्या जनता को जानबूझ के। पेट्रोल पड़ा हुआ है, उस पेट्रोल वाले बंदे ने बोला कि पेट्रोल पड़ा हुआ है, मैनेजर का पीछे से ऑर्डर नहीं आया, मैनेजर बोलेगा तो पेट्रोल डालेंगे वो।
डीजल बेच बेच के तो कमाई करी जा रहे हैं, हम कहाँ जाए?
ये बहुत बेवकूफ़ी बातें हैं जी।
ਕੀ ਲੱਗਦਾ ਪੈਟਰੋਲ ਫੇਰ ਕਿਹਨਾਂ ਲਈ ਰੱਖਿਆ ਜੀ ਉਹ?
वो, वो जो बड़े बड़े लोग आते हैं, बड़े बड़े लोग आते हैं, उनके लिए रखा हुआ है।
रखा हुआ है। जो बोलते हैं पच्चीस लाख का तेल पोते हैं, उनके लिए रखा हुआ है तेल।
वो बंदा आया, चेक लेके चला गया, चेक दे के चला गया।
ਅੱਛਾ,
सब ऐसे ऐसे कोई फायदा नहीं है।
ਸੋ ਲੋਕ ਜਿਹੜੇ ਅਗਰੈਸਿਵ ਹੁੰਦੇ ਜਿਹੜੇ ਨਜ਼ਰ। ਸੋ ਦੇਖੋ ਕੀ ਹਾਲਾਤ ਜਿਹੜੇ ਇੱਥੇ ਬਣ ਰਹੇ ਨੇ। ਲੋਕ ਬਹੁਤ ਜ਼ਿਆਦਾ, ਰੋਟੀ ਪਾਣੀ ਵੀ ਲੋਕਾਂ ਨੇ ਜਿਹੜਾ ਨਹੀਂ ਖਾਧਾ ਹੈਗਾ ਆ। ਕਰਾਊਡ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ। ਤਸਵੀਰਾਂ ਤੁਸੀਂ ਜਿਹੜੀਆਂ ਉਹ ਦੇਖ ਸਕਦੇ ਹੋ, ਲਗਾਤਾਰ ਲੋਕ ਜਿਹੜੇ ਇੱਥੇ ਪਹੁੰਚ ਰਹੇ ਨੇ, ਪਰ ਮਸਲੇ ਦਾ ਜਿਹੜਾ ਹੱਲ ਕਿਤੋਂ ਵੀ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ ਹੈਗਾ ਆ। ਸੋ ਪੈਟਰੋਲ ਪੰਪ ਨੂੰ ਜਿਹੜਾ ਬੰਦ ਵੀ ਕਰਨ ਕਰਨ ਦੀਆਂ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਕਿ ਪੈਟਰੋਲ ਜਾਂ ਤਾਂ ਪੈਟਰੋਲ ਦਿੱਤਾ ਜਾਵੇ ਜਾਂ ਪੈਟਰੋਲ ਪੰਪ ਬਿਲਕੁਲ ਜਿਹੜਾ ਬੰਦ ਕੀਤਾ ਜਾਵੇ। ਸੋ ਇਹ ਤਸਵੀਰਾਂ ਨੇ, ਲੋਕ ਕਾਫੀ ਅਗਰੈਸਿਵ ਹੁੰਦੇ ਵੀ ਜਿਹੜੇ ਉਹ ਨਜ਼ਰ ਆ ਰਹੇ ਨੇ। ਸੋ ਹਾਲਾਤ ਜਿਹੜੇ ਆ ਕਾਫੀ ਬੇਕਾਬੂ ਹੁੰਦੇ ਜਿਹੜੇ ਨਜ਼ਰ ਆ ਰਹੇ ਆ। ਲਗਾਤਾਰ ਪੈਟਰੋਲ ਦੀ ਜਿਹੜੀ ਮੰਗ ਕੀਤੀ ਜਾ ਰਹੀ ਆ। ਸੋ
बोल तो रहे कम से कम।
ਇਹਨਾਂ ਇਹਨਾਂ ਨੇ ਮਨਾ ਕੀਤਾ ਸੀ, ਤਾਂ ਹੀ ਉਹ ਗੱਡੀ ਗਈ ਸੀ।
इन्होंने मना किया तब गाड़ी गई है वो।
ਉਹ ਹੈ ਹੀ ਨਹੀਂ ਯਾਰ, ਉਹਨੇ ਕਿਹਾ ਤੇਲ ਹੈ ਨਹੀਂਗਾ ਤਾਂ ਹੈ ਨਹੀਂਗਾ ਬਸ।
उनके लिए तेल था, उन्हें लग रही, हम लोगों ने रोका,
ਹਾਂ, ਪਾਇਆ ਤਾਂ ਨਹੀਂ ਨਾ ਕਿਸੇ ਨਾਲ।
ਗੱਡੀ ਤੇਲ ਪਾਉਣ।
हमने क्या हम पीछे जा रहे हैं।
ਪਰ ਉਹਨਾਂ ਨੂੰ ਕਹਿ ਤਾ ਵੀ ਹੈ ਨਹੀਂਗਾ ਤੇਲ, ਉਹ ਚਲੇ ਗਏ ਬਸ, ਗੱਲ ਖਤਮ।
अफसर होना चाहिए ऐसा, ये थोड़ी है कि जरा भी आए डाल दो तेल। अफसर है, वीआईपी कल्चर है ये, कास्ट का कल्चर है ये।
ਸਵੇਰ ਦੇ ਖੜੇ ਆ ਸਾਡੇ ਨਾਲ, ਸਵੇਰ ਦੇ ਹੀ ਖੜੇ ਆ।
ਸਮੱਸਿਆ ਜਿਹੜੀ ਉਹ ਕਾਫੀ ਜ਼ਿਆਦਾ ਅੱਗੇ ਵੱਧ ਰਹੀ ਆ। ਲੋਕਾਂ ਵੱਲੋਂ ਇਲਜ਼ਾਮ ਵੀ ਕਿਤੇ ਨਾ ਕਿਤੇ ਲਈ ਆਇਆ ਲਗਾਏ ਜਾ ਰਹੇ ਕਿ ਪੈਟਰੋਲ ਜਾਣਬੁੱਝ ਕੇ ਵੀ ਨਹੀਂ ਪਾਇਆ ਜਾ ਰਿਹਾ ਹੈਗਾ, ਪੈਟਰੋਲ ਹੈਗਾ ਆਲਰੇਡੀ। ਪਰ ਜਿਸ ਤਰ੍ਹਾਂ ਵੀਆਈਪੀ ਕਲਚਰ ਨੂੰ ਲੈ ਕੇ ਲੋਕਾਂ ਵੱਲੋਂ ਸਵਾਲ ਚੁੱਕੇ ਜਾ ਰਹੇ ਆ ਕਿ ਲੋਕ ਜਿਹੜੇ ਮੇਨ ਖਾਸ ਜਿਹੜੇ ਬੰਦੇ ਆ ਰਹੇ ਉਹਨਾਂ ਨੂੰ ਪੈਟਰੋਲ ਜਿਹੜਾ ਪਾਇਆ ਜਾ ਰਿਹਾ। ਸੋ ਇਹ ਤਸਵੀਰਾਂ ਨੇ ਜਿੱਥੇ ਕਾਫੀ ਜ਼ਿਆਦਾ ਕਰਾਊਡ ਹੈ ਤੇ ਲੋਕ ਕਾਫੀ ਅਗਰੈਸਿਵ ਹੁੰਦੇ ਦਿਖ ਰਹੇ ਨੇ, ਕਾਫੀ ਗੁੱਸੇ ਵਿੱਚ ਲੋਕ ਜਿਹੜੇ ਆ ਉਹ ਨਜ਼ਰ ਆ ਰਹੇ ਨੇ ਇਸ ਸਮੱਸਿਆ ਨੂੰ ਜਿਹੜਾ ਲੈ ਕੇ। ਸੋ ਤਸਵੀਰਾਂ ਸਵੇਲੇ ਦੀਆਂ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ ਪੈਟਰੋਲ ਪੰਪ ਦੀਆਂ। ਸੁਹਾਣੇ ਗੁਰਦੁਆਰੇ ਤੇ ਮੋਹਰੇ ਜਿਹੜਾ ਆ ਇਹ ਪੈਟਰੋਲ ਪੰਪ ਆ, ਜਿੱਥੇ ਹਾਲਾਤ ਜਿਹੜੇ ਆ ਉਹ ਵੱਧ ਤੋਂ ਬੱਤਰ ਜਿਹੜੇ ਬਣਦੇ ਹੋਏ ਉਹ ਨਜ਼ਰ ਆ ਰਹੇ ਨੇ। ਸੋ ਦੇਖਦੇ ਹਾਂ ਕਦੋਂ ਤੱਕ ਜਿਹੜਾ ਆ ਮਸਲਾ ਸੋਲਵ ਹੁੰਦਾ ਆ। ਸੋ ਹੋਰ ਵੀ ਤੁਹਾਡੇ ਨਾਲ ਅਪਡੇਟ ਸਾਂਝੀ ਕਰਦੇ ਰਹਾਂਗੇ, ਦੇਖਦੇ ਰਹੋ pro punjab tv.